ਮਾਤਾ ਜੀ, ਜਾਂ ਤਾਂ ਜੋ ਤੁਸੀਂ ਦਿੱਲੀ ਅੰਦੋਲਨ ਦੇ ਵਿੱਚ ਸੀਗੇ ਉਦੋਂ ਚਰਚਾ ਦੇ ਵਿੱਚ ਸੀਗੇ, ਜਾਂ ਹੁਣ ਫੇਰ ਚਰਚਾ 'ਚ ਆ ਗਏ? ਮਾਨਯੋਗ ਅਦਾਲਤ ਦੀ ਕਾਰਵਾਈ ਤੋਂ ਸੰਤੁਸ਼ਟ ਹੋ ਤੁਸੀਂ? ਦੋ ਹਜ਼ਾਰ ਵੀਹ ਇੱਕੀ ਦੇ ਤੁਸੀਂ ਗੇੜੇ ਕੱਢਦੇ ਰਹੇ ਹੋਵੋਗੇ ਮਾਨਯੋਗ ਅਦਾਲਤਾਂ 'ਚ।
ਹਾਂ, ਸਾਢੇ ਚਾਰ ਸਾਲ, ਪੌਣੇ ਪੰਜ ਸਾਲ ਹੋ ਗਏ ਉਦੋਂ ਦੀ ਤੁਰੇ ਫਿਰਦੇ ਆ ਭਾਈ। ਕੋਈ ਪਤਾ ਨਹੀਂ ਸੀ ਭਾਈ, ਉਹ ਤਾਂ ਨਾਲ ਹੀ ਸੀ ਸਾਡੇ ਡਿੱਕੇ ਕਿਉਂ ਛੱਡਦੀ, ਤਾਰੀਆਂ ਵਾਰੀਆਂ ਲਾਉਂਦੀ ਫਿਰੀ ਵੀ ਅੱਜ ਤਾਈਂ, ਕਦੇ ਆ ਕੇ ਇਸ ਨੂੰ ਰੱਦ ਹੀ ਕਰਾਉਂਦੀ ਫਿਰਦੀ ਹੈ ਵੀ ਮੈਂ ਕਿ ਜਾਵਾਂ।
दिया था ना कि सौ रुपए के लिए बैठी है आंदोलन में, ये बैठेगी वहाँ पे, मेरी माँ बैठी थी उस टाइम जब इसने बयान दिया था।
ਉਹ ਕੀ ਕਰੂਗੀ ਨਿੱਕੀ ਜਿਹੀ, ਉਹਦੇ 'ਚ ਕੀੜੀ ਜਿੰਨੀ ਕਲਾ ਹੈ ਤੇ ਮੈਂ ਹਾਥੀ ਜਿੱਡੀ ਹਾਂ।
ਉਹ ਸ਼ਬਦ ਤੁਹਾਡੇ ਕੋਲੇ ਆਏ ਹੋਣੇ, ਉਦੋਂ ਕੀ ਮਹਿਸੂਸ ਹੋ ਰਿਹਾ ਸੀਗਾ ਜਦੋਂ ਉਹਨਾਂ ਨੇ ਆਹ ਸ਼ਬਦ ਬੋਲਿਆ ਵੀ ਇਹ ਤਾਂ ਦਿਹਾੜੀਦਾਰ ਆ ਸਾਰੇ?
ਆਪਣਾ ਕੋਈ ਤੋਹਫਾ ਬੰਬ ਬਾਰੇ ਥੋੜ੍ਹੀ ਸੀ, ਆਪਣੇ ਹੁਣ ਜਾਨਾਂ ਸੀ ਵੀ ਧਰਨੇ ਲਾ ਕੇ ਬਹਿ ਗਏ ਵੀ ਹੋਰ ਤਾਂ ਹੁਣ ਲੜਾਈ ਆਹ ਲੜਾਈ ਸੀ, ਭੁੱਖੇ ਤੇ ਰੰਗ ਮਾਰਦੇ ਤਾਂ ਆਪਾਂ ਤਿਆਰ ਆ ਮਰਨ।
ਸੁਣੇ ਉਹਦੇ ਬੋਲ ਸੁਣੇ ਜਦੋਂ ਇੱਥੇ ਆ ਕੇ ਬੋਲੇ ਉਹ?
ਇੱਥੇ ਵੀ ਘਰੇ ਬੈਠੇ ਨੂੰ ਸੁਣਿਆ, ਆਪਾਂ ਕਿਹੜਾ ਪੁੱਛਦੇ ਹਾਂ, ਵੀਡੀਓ ਵਾਲੀ ਦੱਸਦੇ ਵੀ ਮੈਂ ਮਿਹਨਤੀ ਕਰਦੀ ਹਾਂ ਜਾਂ ਹੱਥਾਂ ਨੂੰ ਉੱਠਦੀ ਹਾਂ ਤੇ ਜਾਂ ਮਿਹਨਤ ਕਰਦੀ ਹਾਂ। ਉਹ ਤਾਂ ਹਜੇ ਨਹੀਂ ਕਸਰ ਛੱਡਦੀ, ਬੋਲੀ ਨਹੀਂ ਤੇ ਉੱਥੇ ਐਵੇਂ ਕਰਦੀ ਹੈ, ਬਹੁਤ ਔਖੀ ਹੈ। ਉਹ ਤਾਂ ਇਹੋ ਜਿਹੇ ਬੋਲ ਕਰਦੀ ਸਾਰੇ ਪੰਜਾਬ ਨੂੰ ਖਤਮ ਕਰਦੇ ਆ, ਠੰਡ ਨਹੀਂ ਵਰਤਾਉਂਦੀ, ਜ਼ਹਿਰ ਉਗਲਦੀ ਫਿਰਦੀ ਹੈ, ਤੁਹਾਨੂੰ ਕੀ ਪਤਾ ਹੈ।
ਤੁਸੀਂ ਹੁਣ Kangana Ranaut ਦੀ ਮਿਹਨਤ ਜਾਂ ਮੁਆਫੀ ਨੂੰ ਮੰਨੋਗੇ ਫਿਰ?
ਤੇ ਜੇ ਮੱਥੇ ਹੀ ਲੱਗੀ ਤਾਂ ਮੱਥੇ 'ਚ ਮਾਫੀ ਮੰਗੀ ਸਾਡੇ ਘਰੇ ਆ ਜਾਂਦੀ, ਇੰਨਾ ਸਰਕਾਰ ਦਾ ਖਰਚਾ ਕਰਾਇਆ ਜਾਂ ਆਪ ਕਰਿਆ।
ਉਦੋਂ ਤੁਹਾਡੇ ਤੇ ਕਿਸੇ ਨੇ ਦਬਾਅ ਪਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਸੀ ਉਦੋਂ ਉਸ ਵਕਤ?
ਹਾਂ ਵੀ ਸਾਡੇ ਤੇ ਦਾਖ ਹੀ ਨਹੀਂ ਪਾਉਣਾ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਅੱਜ ਅਸੀਂ ਬਠਿੰਡਾ ਜ਼ਿਲ੍ਹੇ ਦਾ ਪਿੰਡ ਹੈ ਬਹਾਦਰਗੜ੍ਹ ਜੰਡੀਆਂ, ਉੱਥੇ ਪਹੁੰਚੇ ਹਾਂ ਕਿਉਂਕਿ ਮਾਤਾ ਮਹਿੰਦਰ ਕੌਰ ਦਾ ਪਿੰਡ ਹੈ। ਤਾਂ ਗੱਲਬਾਤ ਕਰਾਂਗੇ ਮਾਤਾ ਮਹਿੰਦਰ ਕੌਰ ਦੇ ਨਾਲ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਸਿਹਤ ਠੀਕ ਹੈ ਜੀ ਤੁਹਾਡੀ?
ਵਧੀਆ ਠੀਕ ਹੈ ਬੱਚੇ,
ਵਧੀਆ, ਤੰਦਰੁਸਤ ਹੋ?
ਤੰਦਰੁਸਤ ਰਾਜੀ ਖੁਸ਼ੀ ਆ।
ਮਾਤਾ ਜੀ, ਜਾਂ ਤਾਂ ਜੋ ਤੁਸੀਂ ਦਿੱਲੀ ਅੰਦੋਲਨ ਦੇ ਵਿੱਚ ਸੀਗੇ ਉਦੋਂ ਚਰਚਾ ਦੇ ਵਿੱਚ ਸੀਗੇ, ਜਾਂ ਹੁਣ ਫੇਰ ਚਰਚਾ 'ਚ ਆ ਗਏ?
ਚਲੋ ਭਾਈ, ਉਹ ਤਾਂ ਵਾਹਿਗੁਰੂ ਦੀ ਕਿਰਪਾ ਰੱਖ ਲਾ, ਜਿਵੇਂ ਉਹਨੂੰ ਚੰਗੀ ਲੱਗਦੀ ਹੈ ਕਰਦਾ ਹੈ। ਤੇ
ਮਾਨਯੋਗ ਅਦਾਲਤ ਦੀ ਕਾਰਵਾਈ ਤੋਂ ਸੰਤੁਸ਼ਟ ਹੋ ਤੁਸੀਂ?
ਤੇ ਉਹਦਾ ਤੁਸ਼ਟ ਰਹਿਣਾ ਹੀ ਪਊ ਭਾਈ, ਫਿਰ ਹੁਣ ਢਿੱਲੇ ਬਣਾ ਕਿਵੇਂ ਡੰਗ ਲਊਗਾ। ਉਹ ਤਾਂ ਜੇ ਅਦਾਲਤ ਨੇ ਦਾ ਹੁਕਮ ਉਹਦਾ ਤਾਂ ਮੰਨਣਾ ਹੀ ਪੈਂਦਾ ਹੈ, ਉਹ ਤੋਂ ਕਿੱਥੇ ਭੱਜਾਂਗੇ। ਉਹ ਜਿਵੇਂ ਆਖਣਗੇ ਵੀ ਤੇ ਕਰਨਾ ਹੀ ਪੈਂਦਾ ਭਾਈ, ਪੇਸ਼ ਵੀ ਹੋਣਾ ਪੈਂਦਾ, ਝਗੜਦੇ ਵੀ ਤਿੰਨ ਚਾਰ ਸਾਲ ਦੇ ਵੀ ਤੁਰੇ ਹੀ ਫਿਰਦੇ ਆ।
ਦੋ ਹਜ਼ਾਰ ਵੀਹ ਇੱਕੀ ਦੇ ਤੁਸੀਂ ਗੇੜੇ ਕੱਢਦੇ ਰਹੇ ਹੋਵੋਗੇ ਮਾਨਯੋਗ ਅਦਾਲਤਾਂ 'ਚ।
ਹਾਂ, ਸਾਢੇ ਚਾਰ ਸਾਲ, ਪੌਣੇ ਪੰਜ ਸਾਲ ਹੋ ਗਏ ਉੱਦਾਂ ਦੀ ਤੁਰੇ ਫਿਰਦੇ ਆ ਭਾਈ। ਜਿੱਥੇ ਜਾਣਾ ਪੈਂਦਾ ਜਾਣਾ ਹੀ ਪੈਂਦਾ ਭਾਈ, ਜਿਸ ਦਾ ਪਾਣੀ ਦਾਣਾ ਪਾਣੀ ਜਿਹਨੇ ਜੀਆਂ ਦੀਆਂ ਰੂਹਾਂ ਦੇ ਦਰਸ਼ਨ ਕਰਨੇ ਭਾਈ ਜਾਣਾ ਪੈਂਦਾ।
ਪਤਾ ਲੱਗਿਆ ਕਿਤੇ ਉਮੀਦ ਸੀਗੀ ਵੀ KanganaRanaut ਆਜੂ ਤੁਹਾਡੇ ਡਿੱਕੇ?
ਕੋਈ ਪਤਾ ਨਹੀਂ ਸੀ ਭਾਈ, ਉਹ ਤਾਂ ਨਾਲ ਹੀ ਸੀ ਸਾਡੇ ਡਿੱਕੇ, ਕਿਉਂ ਸਾਡੀ ਤਾਰੀਆਂ ਵਾਰੀਆਂ ਲਾਉਂਦੀ ਫਿਰੀ ਦੀ ਅੱਜ ਤਾਈਂ, ਕਦੇ ਆ ਕੇ ਇਸ ਨੂੰ ਰੱਦ ਹੀ ਕਰਾਉਂਦੀ ਫਿਰਦੀ ਹੈ ਵੀ ਮੈਂ ਕਿ ਜਾਵਾਂ, ਨਾ ਇੰਨਾ ਧਨ ਮੇਰੇ ਕੋਲ, ਏਡੇ ਭਾਰੀ ਵਕੀਲ ਮੈਂ ਮੁੱਲ ਲੈ ਰੱਖੇ ਜਾਂ ਸਰਕਾਰਾਂ ਹੀ ਮੁੱਲ ਗਿਆ ਹੀ ਸਰਕਾਰ ਦੀ ਤੇ ਸਰਕਾਰਾਂ ਦੇ ਵਾਸਤੇ ਭਾਈ।
ਹੂੰ ਹੂੰ
ਉਹਨੂੰ ਐ ਨਹੀਂ ਸੀ ਮੈਂ ਡਿੱਕੇ ਚੜ੍ਹ ਜੂ ਅਗਲਾ ਦਾ ਉਹ ਕੀ ਕਰੂਗੀ, ਨਿੱਕੀ ਉਹਦੇ ਚ ਕੀੜੀ ਜਿੰਨੀ ਕਲਾ ਹੈ ਤੇ ਮੈਂ ਹਾਥੀ ਜਿੱਡੀ ਹਾਂ। ਉਹਨੂੰ ਤਾਂ ਭਾਈ ਮਾਨ ਸੀ, ਚਲੋ ਮਹਾਰਾਜ ਨੇ ਕਿਰਪਾ ਕਰੀ ਕਿਤੇ ਆ ਗਈ।
ਤੁਸੀਂ ਹੁਣ ਜਦੋਂ ਉੱਥੇ ਜਦੋਂ ਤੁਸੀਂ ਮਾਤਾ ਜੀ ਉੱਥੇ ਗਏ ਆ ਆਪਣਾ ਅੰਦੋਲਨ ਦੇ ਵਿੱਚ, ਕਿਸਾਨ ਅੰਦੋਲਨ ਦੇ ਵਿੱਚ, ਕਿਸਾਨਾਂ ਦੇ ਹੱਕ ਦੇ ਵਿੱਚ ਗਏ ਸੀਗੇ, ਉਦੋਂ ਜਦੋਂ ਇਹ KanganaRanaut ਨੇ ਟਿੱਪਣੀ ਕੀਤੀ ਹੈ, ਉਹ ਸ਼ਬਦ ਤੁਹਾਡੇ ਕੋਲੇ ਆਏ ਹੋਣੇ, ਉਦੋਂ ਕੀ ਮਹਿਸੂਸ ਹੋ ਰਿਹਾ ਸੀਗਾ ਜਦੋਂ ਉਹਨਾਂ ਨੇ ਆਹ ਸ਼ਬਦ ਬੋਲਿਆ ਵੀ ਇਹ ਤਾਂ ਦਿਹਾੜੀਦਾਰ ਆ ਸਾਰੇ?
ਉਹਦੇ ਸ਼ਬਦ ਬੋਲੇ ਰੱਖ ਲੈ, ਜਦੋਂ ਇੱਥੇ ਵੀ ਵੀਡੀਓ 'ਚ ਖਬਰਾਂ ਆਈਆਂ ਪਹਿਲਾਂ ਤਾਂ ਆਹ ਮੁੰਡੇ ਹੀ ਲੈ ਗਏ ਸੀ ਆਪਣੇ ਘਰੇ ਨਸ਼ਾ, ਚਲੋ ਮਾਤਾ ਚਲੇ ਗਏ, ਚਲੋ ਮਾਤਾ ਚਲੇ ਗਏ, ਤੇ ਉਹ ਤਾਂ ਇਸ ਤਰ੍ਹਾਂ ਜਾਣੇ ਸੀ ਕਿ ਧਰਨੇ 'ਤੇ ਹੀ ਜਾਂਦੇ ਹਾਂ। ਉਦੋਂ ਕੰਗਣਾ ਨਹੀਂ ਸੀ, ਸਿਰਫ ਐਂ ਆਖਦੇ ਸੀ ਮੋਦੀ ਸਰਕਾਰ ਨੇ ਵੀ ਉਹ 'ਤੇ ਵੀ ਇਸ ਤਰ੍ਹਾਂ ਵੀ ਸਾਨੂੰ ਖਰਾਬ ਕਰਦੇ ਆ, ਇਹਦੇ ਜ਼ਮੀਨਾਂ ਖੋਹ ਲਾਂਗੇ, ਰੱਖ ਲਾ ਵੀ ਪਲਾਟ ਕੱਟਾਂਗੇ ਜਾਂ ਕਿਸਾਨਾਂ ਦਾ ਕੀ ਹੈ, ਕਿਸਾਨ ਦਿਹਾੜੀ ਕਰਨਗੇ, ਜ਼ਮੀਨ ਸਰਕਾਰੀ ਕਰ ਲਾਂਗੇ।
ਹੂੰ
ਸਣੇ ਭਾਈ ਸਾਰੇ ਮਿਨਿਸਟਰ ਸਾਰੇ ਹੀ ਹੁੰਦੇ ਰੱਖ ਲਾ ਵੀ ਨੇੜੇ ਗੁਆਂਢੀ ਸਾਡੇ ਜਿਹੜੇ ਜ਼ਿਆਦਾ ਜਾਇਦਾਦਾਂ ਵਾਲੇ ਪਲਾਟ ਬਣਾਵਾਂਗੇ, ਅਸੀਂ ਐਂ ਕਰਾਂਗੇ ਤੇ ਕਿਸਾਨਾਂ ਤੋਂ ਬਾਰਾਂ ਘੰਟੇ ਕੰਮ ਕਰਾਂਗੇ, ਦਿਹਾੜੀ ਕਰਾਂਗੇ। ਭਾਈ ਕਿਸਾਨ ਵਿਚਾਰੇ ਕੰਮ ਉੱਠੇ ਤੇ ਫੇਰ ਵੀ ਮਰਨਾ ਹੀ ਮਨਜ਼ੂਰ ਕਰ ਲਏ ਵੀ ਮਰੋ ਦਿਨ ਦਾ, ਕਿਸਾਨਾਂ ਕੋਲ ਜ਼ਮੀਨ ਤੇ ਬਿਨਾਂ ਕੀ ਸੀ।
KanganaRanaut ਦੇ ਜਿਹੜੇ ਬੋਲ ਸੀ, ਉਹਨਾਂ ਬੋਲਾਂ ਦੇ ਨਾਲ ਜਿਵੇਂ ਹੁਣ ਤੁਹਾਡੇ ਖਿਲਾਫ ਬੋਲੇ ਆ, ਉਹਦਾ ਕੋਈ ਤੁਹਾਡਾ ਨੁਕਸਾਨ ਤਾਂ ਨਹੀਂ ਹੋਇਆਗਾ, ਕੋਈ ਫਾਇਦਾ ਹੋਇਆ?
ਸਾਡਾ ਉਹਦੇ ਨਾਲ ਕਾਹਦਾ ਨੁਕਸਾਨ ਹੋਇਆ? ਉਹ ਕੀ ਕਰੇ, ਰਾਜ ਤਾਂ ਤਾਂ ਸੀਗਾ ਮੋਦੀ ਸਾਹਿਬ ਦਾ, ਤੇ ਉਹ ਕੀ ਕਰ ਸਕਦੀ ਵਿਚਾਰੀ, ਤਾਂ ਫਿਲਮਾਂ ਫੁਲਮਾਂ ਬਣਾਉਂਦੀ ਸੀ, ਜੇ ਨੱਚਦੀ ਟੱਪਦੀ ਫਿਲਮ ਬਣੀ, ਸਾਡੇ 'ਤੇ ਉਹਦਾ ਕਾਹਦਾ ਅਸਰ ਸੀ? ਉਹਦਾ ਕੋਈ ਅਸਰ ਨਹੀਂ ਸਾਡੇ 'ਤੇ।
ਤੁਸੀਂ ਆਪ ਹੀ ਉਦੋਂ ਫਿਰ ਇਹ ਮਾਨਯੋਗ ਅਦਾਲਤ ਦੇ ਵਿੱਚ ਇਹ ਪਟੀਸ਼ਨ ਪਾਤੀ ਸੀਗੀ ਜਾਂ ਕਿਸਾਨਾਂ ਨੇ ਕਿਹਾ ਸੀਗਾ ਵੀ ਪਾਓ, ਇਹ ਕਿਉਂ ਬੋਲੀ ਐ ਤੁਹਾਡੇ ਖਿਲਾਫ?
ਇਹ ਕਿਸਾਨਾਂ ਨੇ ਆਖਣੇ, ਕਿਸਾਨਾਂ ਨੇ ਗੁੱਸਾ ਮੰਨਿਆ ਸਾਨੂੰ ਪੈਸੇ ਪੈਸੇ ਦੀ ਦਿਹਾੜੀ ਆ ਦੇ, ਕਦੇ ਐਂ ਬੈਠੇ ਅੱਤਵਾਦੀ ਹੈ, ਉਹਨਾਂ ਨੂੰ ਬਹੁਤ ਬੋਲ ਕੋਲ ਗੰਦਾ ਬੋਲਦੀ ਸੀ ਭਾਈ।
ਹੂੰ ਹੂੰ
ਫਿਰ ਕਿਸਾਨਾਂ ਨੇ ਵੀ ਆਖਿਆ ਰੱਖ ਲਿਆ ਵੀ ਸਮਾਂ ਸਾਡੇ ਮੂਹਰੇ ਜਨਤਾ ਕਰਲਾ ਉੱਠੀ ਵੀ ਅਸੀਂ ਵੀ ਜੇ ਕਰਦੇ ਹਾਂ ਦਾਅਵਾ ਸਾਡੇ ਹੱਥੋਂ ਹੁੰਦਾ ਨਹੀਂ, ਤੈਨੂੰ ਜਾਣਾ ਵੀ ਅਸੀਂ ਤਾਂ ਬੁੱਢੇ ਹਾਂ ਭਾਈ, ਸਾਡਾ ਹੱਕ ਨਹੀਂ ਬਣਦਾ, ਸਾਡੇ ਹੱਥੋਂ ਨਹੀਂ ਹੁੰਦਾ ਆਖਣ ਤੈਨੂੰ।
ਉਦੋਂ ਮਹਿਸੂਸ ਤਾਂ ਹੋਇਆ ਨਾ ਵੀ ਇੱਕ ਇਹ ਵੀ ਔਰਤ ਹੈ, ਵੀ ਔਰਤਾਂ ਦੇ ਖਿਲਾਫ ਐਂ ਬੋਲੀ ਜਾਂਦੀ ਹੈ, ਉਦੋਂ ਮਹਿਸੂਸ ਤਾਂ ਹੋਇਆ ਨਾ ਵੀ ਹੁਣ ਕੀ ਕਰੀਏ ਇਹਦੇ ਖਿਲਾਫ?
ਇਹਦੇ ਖਿਲਾਫ ਉਹ ਤਾਂ ਲੱਗਦਾ ਸੀ ਵੀ ਆਪਾਂ ਇਹਦੇ ਨਾਲ ਕੀ ਚਿੱਤ ਇਹਦੇ ਖਿਲਾਫ ਵੀ ਰੱਖ ਲਾ ਵੀ ਆਪਣੇ ਤੇ ਇਕੱਲੇ ਤੇ ਕੀ, ਕਿਸਾਨ ਤਾਂ ਪਬਲਿਕ ਤਾਂ ਦੁਨੀਆ ਬਹੁਤ ਸੀ, ਦੁਨੀਆ ਕੋਟਨ ਕੋਟ ਕੋ ਸੀ, ਤੇ ਆਪਾਂ ਤਾਂ ਕਿਸੇ ਦੀ ਗਿਣਤੀ 'ਚ ਹੀ ਨਹੀਂ ਸੀ ਭਾਈ, ਆਪਾਂ ਖਿਲਾਫ ਉਹਦੇ ਕੀ ਕਰਨਾ ਸੀ, ਆਪਦੀਆਂ ਧੀਆਂ ਬੇਟੀਆਂ ਵਰਗੇ ਸੀ।
ਹੂੰ ਹੂੰ ਹੂੰ
ਗਲਤ ਬੋਲੂਗੀ ਤਾਂ ਵੀ, ਨਾ ਬੋਲੂਗੀ ਤਾਂ ਰੱਬ ਦੇ ਘਰੇ ਨਿਆਂ ਹੈ। ਕੋਰਟ ਕਚਹਿਰੀਆਂ 'ਚ ਤਾਂ ਅਦਾਲਤਾਂ ਤਾਂ ਰੱਖ ਲਾ ਵੀ ਐਂ ਹੈਗਾ ਵੀ ਸਿਫਾਰਸ਼ਾਂ ਅਤੇ ਜਾਂ ਰੱਖ ਲਾ ਵੀ ਵਾਢੀਆਂ। ਰੱਬ ਦੇ ਘਰੇ ਤਾਂ ਕੋਈ ਨਹੀਂ, ਰੱਬ ਰੱਬ ਦੇ ਛਿੜੀਆਂ ਹੁੰਦੀਆਂ, ਰੱਬ ਦਾ ਸੱਚਾ ਨਿਆਂ ਤਾਂ ਰੱਬ ਕਰਦਾ। ਉੱਥੇ ਕੋਰਟ ਕਚਹਿਰੀ ਦੇ ਨਾਲ ਨਹੀਂ ਚੱਲਦੀ, ਉੱਥੇ ਰੱਬ ਆਪਦਾ ਸੱਚਾ ਨਿਆਂ ਕਰਦਾ।
ਪਰ ਜਦੋਂ ਐ ਕੋਈ ਆਪਾਂ ਚੰਗਾ ਕੰਮ ਕਰੀਏ, ਲੋਕਾਂ ਵਾਸਤੇ ਕੋਈ ਕੰਮ ਕਰੀਏ ਹਨਾ, ਉਦੋਂ ਕੋਈ ਇਹੋ ਜਿਹੇ ਸ਼ਬਦ ਬੋਲਦਾ, ਉਦੋਂ ਮਨ ਨੂੰ ਠੇਸ ਤਾਂ ਪਹੁੰਚਦੀ ਹੈ।
ਠੇਸ ਤਾਂ ਫਿਰ ਠੇਸ ਤਾਂ ਪਹੁੰਚਦੀ ਹੈ, ਪਰ ਰੱਖ ਗਲਤ ਬੋਲੇ ਤਾਂ ਗੁੱਸਾ ਵੀ ਆਉਂਦਾ, ਪਰ ਗੁੱਸਾ ਮਾਰਨਾ ਪੈਂਦਾ। ਗੁੱਸਾ ਕਰਕੇ ਕੀ ਕਰਾਂਗੇ, ਉਹਦੇ ਨਾਲ ਆਪਾਂ ਕਿਵੇਂ ਲੜਾਈ ਕਰਾਂਗੇ?
ਹੂੰ
ਬੈਰ ਅਤੇ ਵਿਆਹ ਬਰਾਬਰ ਦੇ ਹੁੰਦਾ, ਉਹਦੇ ਨਾਲ ਆਪਾਂ ਲੜ ਨਹੀਂ ਨਾ ਸਕਦੇ। ਜੇ ਮੋਦੀ ਨਾਲ ਲੜਾਈ ਕਰਨੀ ਇੱਕ ਤਾਂ ਆਦੇ ਤਾਂ ਲੜ ਰਹੇ ਹਾਂ, ਆਪਣੇ ਕੋਲ ਤੋਪਾਂ ਬੰਬ ਵਾਰੇ ਥੋੜ੍ਹੀ ਸੀ, ਆਪਣੇ ਹੁਣ ਜਾਨਾਂ ਸੀ ਵੀ ਧਰਨੇ ਲਾ ਕੇ ਬਹਿ ਗਏ ਵੀ ਹੋਰ ਤਾਂ ਹੁਣ ਲੜਾਈ ਆਹ ਲੜਾਈ ਸੀ, ਭੁੱਖੇ ਤੇ ਰੰਗ ਮਾਰ ਦਿਆਂਗੇ ਤਾਂ ਆਪਾਂ ਤਿਆਰ ਆ ਮਰਨ।
ਸਾਲ ਸਾਲ ਦੇ ਕਰੀਬ ਮਾਤਾ ਜੀ, ਜਿਵੇਂ ਹੁਣ ਤੁਸੀਂ ਉੱਥੇ ਰਹੇ ਆ ਹਨਾ, ਪੂਰਾ ਸਾਰੇ ਕਿਸਾਨਾਂ ਨੇ ਪੂਰਾ ਸਾਥ ਦਿੱਤਾ ਹੈ। ਮਾਤਾ ਮਹਿੰਦਰ ਕੌਰ ਦਾ ਕਿੰਨਾ ਕੁ ਸਾਥ ਰਿਹਾ ਕਿਸਾਨਾਂ ਨੂੰ ਉਸ ਵਕਤ?
ਮਾਤਾ ਮਹਿੰਦਰ ਕੌਰ ਦਾ ਤਾਂ ਰੱਖ ਲਾ ਵੀ ਜਾ ਆਉਂਦੀ ਸੀ ਬੁੱਢੀ ਤੇ ਉਹ ਤਾਂ ਆਖਦੀ ਤੈਨੂੰ ਬਾਹਰ ਰੁਕੇ ਸਮਝ ਤੂੰ ਘਰੇ ਜਾ, ਘਰੇ ਰਹੋ। ਅਤੇ ਜੇ ਬਾਲ ਬੱਚੇ ਉੱਥੇ ਹੁੰਦੇ ਭਾਈ ਘਰੇ ਕਿੱਥੇ ਜਾ ਅਤੇ ਆਓ ਭਾਈ ਚਾਚੀ ਤਾਈ ਜੀ ਸੱਦ ਕੇ ਲੈ ਜਾਂਦੇ ਸੀ ਆਪਣਾ ਵੀ ਧਰਨਾ ਲਾਓ। ਬੁੜੀਆਂ ਵੀ ਜਾਂਦੀਆਂ ਸੀ, ਬੰਦੇ ਵੀ ਜਾਂਦੇ ਸੀ ਭਾਈ, ਫਿਰ ਸਾਰਾ ਕੁਛ ਕਰਨਾ ਪੈਂਦਾ ਸੀ ਜਾਇਦਾਦ ਦੀ ਖਾਤਰ। ਜਾਇਦਾਦ ਤਾਂ ਐਂ ਜਦੋਂ ਖੋਹਦੇ ਸੀ ਅਤੇ ਆਪਾਂ ਨੂੰ ਡਰ ਨਹੀਂ ਆਉਂਦਾ ਸੀ। ਗੁਰੂਆਂ ਪੀਰਾਂ ਦੀ ਧਰਤੀ ਉਹ ਤਾਂ ਸਾਨੂੰ ਦੇ ਕੇ ਗਏ, ਨੀਹਾਂ 'ਚ ਚਿਣੇ ਗਏ ਬੱਚੇ ਗੁਰੂਆਂ ਦੇ, ਸ਼ਹੀਦੀਆਂ ਪਾ ਗਏ, ਸੀਸ ਕਟਾਏ ਗਏ ਨੌਵੇਂ ਪਾਤਸ਼ਾਹ ਨੇ, ਤੱਤੀਆਂ ਤਵਾਂ 'ਤੇ ਪੰਜ ਪਾਤਸ਼ਾਹ ਹੋਏ ਆਪਣੀ ਖਾਤਰ, ਆਪਣੇ ਸਿੱਖਾਂ ਦੀ ਜਨਤਾ ਦੀ ਖਾਤਰ, ਵੀ ਧਰਮ ਦੀ ਰੱਖਿਆ ਕਰਨ ਦੀ ਖਾਤਰ। ਅਤੇ ਚਲੋ ਭਾਈ ਸਰਕਾਰਾਂ ਨੇ ਉਹਨਾਂ ਨੇ ਵੀ ਰੱਖ ਲਿਆ ਵੀ ਉਹ ਉਹਨਾਂ ਤਾਂ ਕਰਾਮਾਤੀ ਜ਼ਿਆਦਾ ਸੀ ਭਾਈ, ਸਰਕਾਰਾਂ ਨੇ ਯੁੱਧ ਵੀ ਕਰਿਆ ਅਤੇ ਗੁਰੂ ਜੀ ਨੇ ਚਾਰੇ ਬੱਚੇ ਵਾਰਤੇ ਆਪਣੇ ਖਾਤਰ। ਅਤੇ ਭਗਤ ਸਿੰਘ ਹੋਰਾਂ ਨੇ ਵੀ ਅੰਗਰੇਜ਼ਾਂ 'ਤੇ ਜ਼ੋਰ ਲਾਇਆ ਵੀ ਜਿਵੇਂ ਆਖਦੇ ਭਾਜੋ ਅੰਗਰੇਜ਼ੋ, ਸਾਡਾ ਦੇਸ਼ ਕਰ ਦਿਓ ਖਾਲੀ। ਅਤੇ ਉਹਨਾਂ ਨੇ ਵੀ ਹੱਸ ਹੱਸ ਕੇ ਆਪਣੀ ਖਾਤਰ ਗਲਾਂ 'ਚ ਤੰਦੀਆਂ ਪਵਾਈਆਂ, ਜਾਨਾਂ ਵਾਰੀਆਂ ਭਗਤ ਸੂਰਮਿਆਂ ਨੇ। ਅਤੇ ਉਹਨਾਂ ਦੀ ਰੱਖਣ ਦੀ ਖਾਤਰ ਅਤੇ ਫਿਰ ਹੁਣ ਕਿਸਾਨ ਚੁੱਪ ਕਰਕੇ ਬਹਿ ਜਾਣ ਵੀ ਅਸੀਂ ਵੀ ਉਸੇ ਤਰ੍ਹਾਂ ਜਾਨਾਂ ਹੀ ਲਾਉਣੀਆਂ ਜਾਂ।
ਕਿੰਨੀਆਂ ਕੁ ਦਿੱਕਤਾਂ ਆਈਆਂ ਉਦੋਂ ਸਾਲ ਉੱਥੇ ਰਹੇ ਤੁਸੀਂ?
ਸਾਲ ਤਾਂ ਰੱਖ ਲਾ ਭਾਈ, ਰੱਖ ਲਾ ਵੀ ਅਸੀਂ ਤਾਂ ਭਾਈ ਮੁੜੇ ਆਉਂਦੇ ਸੱਦੇ ਉੱਥੇ ਜਾ ਕੇ, ਪਰ ਜਿਹੜੇ ਹੋਰ ਸੀ ਅਤੇ ਉੱਥੇ ਧੁੱਪਾਂ ਕਿੰਨੀਆਂ ਪੈਂਦੀਆਂ ਹਾੜਾਂ ਜੇਠਾਂ ਦੀਆਂ, ਕਿੰਨੇ ਝਖੇੜੇ ਹਨੇਰੀਆਂ ਕਾਲੀਆਂ ਬੋਲੀਆਂ ਰਾਤਾਂ ਵੀ ਆਉਂਦੀਆਂ ਸੀ, ਕਿੰਨੀਆਂ ਲੋਆਂ ਵਗਦੀਆਂ, ਛੱਪਰੀਆਂ 'ਚ ਬੈਠ ਬੈਠ ਟਾਈਮ ਕੱਟੇ।
ਹੂੰ
ਫਿਰ ਪਾਲੇ ਦੇ ਟਾਈਮ ਸੀ ਅਤੇ ਪਾਲੇ 'ਚ ਵੀ ਇੰਨੇ 'ਤੇ ਵੀ ਰੱਖ ਜਦੋਂ ਉਹ ਬਾਰਡਰ 'ਤੇ ਬੈਠੇ ਸੀ, ਥੱਲੇ ਮੀਂਹ ਪਿਆ ਸੀ, ਕਿਵੇਂ ਬੈਠੇ ਤੇ ਵੀ ਕਿਸਾਨਾਂ ਦੇ ਆਟਾ ਨਹੀਂ ਭਿੱਜਦਾ, ਟਰਾਲੀਆਂ ਧਰ ਧਰ ਬੈਠੇ ਸੀ ਭਾਈ। ਉਹ ਜੇ ਝੁੱਗੀ ਸੀ ਤਾਂ ਮੀਂਹ ਆ ਗਿਆ ਤਾਂ ਅਸੀਂ ਵੀ ਭਿੱਜਦੇ ਸਾਂ ਵੀ ਵੱਟ ਵੱਟ ਭਾਈ ਰੇਤੇ ਦੀ ਥੱਲੇ ਆਉਂਦਾ ਸੀ ਪਾਣੀ। ਇਹ ਜਿਹੇ ਸੀ ਔਕੜਾਂ ਭਾਈ ਬਥੇਰੇ ਹੀ ਆਏ।
ਕੋਈ ਉੱਥੇ ਤੁਹਾਨੂੰ ਦਿੱਕਤ ਤਾਂ ਨਹੀਂ ਆਈਗੀ ਜਿਵੇਂ ਹੁਣ ਕਿਸਾਨ ਅੰਦੋਲਨ ਦੇ ਵਿੱਚ, ਕਿਉਂਕਿ ਕਿਤੇ ਨਾ ਕਿਤੇ ਮਹਿਸੂਸ ਜਿਹਾ ਤਾਂ ਹੁੰਦਾ ਵੀ ਇੰਨਾ ਟਾਈਮ ਇੱਥੇ ਆਪਣਾ ਨੁਕਸਾਨ ਹੋ ਗਿਆ, ਤੁਹਾਡੀ ਉਮਰ ਵੀ ਕਾਫੀ ਸੀ ਉਦੋਂ।
ਅਸੀਂ ਤਾਂ ਕੋਈ ਪੰਜ ਚਾਰ ਦਿਨ ਲਾ ਕੇ, ਸਾਨੂੰ ਇੰਨਾ ਨਹੀਂ ਸੀ, ਸਾਨੂੰ ਆਖਦੇ ਘਰੇ ਜਾਓ, ਤੁਹਾਨੂੰ ਕੌਣ ਸਾਂਭੂਗਾ, ਘਰੇ ਜਾਓ। ਇੰਨਾ ਚਿਰ ਬੁੜੀਆਂ ਹੋਰ ਬਥੇਰੀਆਂ ਸੀ, ਉਹ ਜਿਹੜੀ ਥੋੜ੍ਹਾ ਜਿਹਾ ਮੁਟਿਆਰਾਂ ਜਵਾਨਾਂ ਹੁੰਦੀ ਸੀ, ਮੈਂ ਭਈ ਬਿਰਧ ਸੀ। ਇਹ ਘਰੇ ਗੁੱਡੀਆਂ ਉਹਦੇ ਘਰੇ ਗਈਆਂ ਸੀ, ਨੂੰਹ ਨਿਆਣੀ ਸਿਆਣੀ ਘਰੇ ਸੀ ਅਤੇ ਜਾਂ ਬੱਚਾ ਸੀ, ਫਿਰ ਵੀ ਸਾਨੂੰ ਤਾਂ ਮੁੜਨਾ ਹੀ ਪੈਂਦਾ ਸੀ।
ਕਿਹੜੀਆਂ ਕਿਹੜੀਆਂ ਮਾਨਯੋਗ ਅਦਾਲਤਾਂ ਦੇ ਵਿੱਚ ਗੇੜੇ ਕੱਢਣੇ ਪਏ ਫਿਰ ਤੁਹਾਨੂੰ?
ਅਦਾਲਤਾਂ 'ਚ ਤਾਂ ਰੱਖ ਲਾ, ਬਠਿੰਡੇ ਵੀ ਗਏ, ਚੰਡੀਗੜ੍ਹ ਵੀ ਗਏ, ਪਰ ਜਦ ਦਿੱਲੀ ਵੀ ਕੰਗਣਾ 'ਤੇ ਜਾ ਕੇ ਆਈ, ਉਹ ਤਾਂ ਉੱਥੇ ਹੀ ਸੀ ਇਹ ਮੈਂ ਕੇਸ ਹਰਾ ਦੂੰ ਜਾਂ ਦਵਾ ਦੂੰਗੀ। ਉੱਥੇ ਨਾ ਮਨਜ਼ੂਰ ਕੀਤਾ ਵੀ ਮੈਂ ਤਾਂ ਕੁਛ ਨਹੀਂ ਬੋਲੀ। ਫਿਰ ਮਸਾਂ
ਆ ਸੁਣੇ ਉਹਦੇ ਬੋਲ ਸੁਣੇ ਜਦੋਂ ਇੱਥੇ ਆ ਕੇ ਬੋਲੇ ਉਹ?
ਇੱਥੇ ਵੀ ਘਰੇ ਬੈਠੇ ਨੂੰ ਸੁਣਿਆ, ਆਪਾਂ ਕਿਹੜਾ ਪੁੱਛਦੇ ਹਾਂ, ਵੀਡੀਓ ਵਾਲੀ ਦੱਸਦੇ ਵੀ ਮੈਂ ਮਿਹਨਤੀ ਕਰਦੀ ਹਾਂ ਜਾਂ ਹੱਥ ਰੋੜਦੀ ਹਾਂ ਅਤੇ ਜਾਂ ਮਿਹਨਤ ਕਰਦੀ ਹਾਂ। ਮਿਹਨਤ ਕਰਦੀ ਹਾਂ, ਆਖਿਆ ਵੀ ਆਪਾਂ ਸੁਣੇ ਨਹੀਂ, ਆਪਾਂ ਤਾਂ ਘਰੇ ਸੇ, ਇਹ ਕਾਕਾ ਤਾਂ ਉੱਥੇ ਸੀਗਾ ਪੁੱਛੋ, ਅਤੇ ਫਿਰ ਇੱਥੇ ਘਰੇ ਸੀ ਰੱਖ ਲਿਆ, ਮੇਰੇ ਕੋਲ ਤਾਂ ਗੁੱਡੀ ਸੀ ਜਾਂ ਰੱਖ ਲਿਆ ਪਿਆ, ਇਹਨਾਂ ਦਾ ਬਾਪ ਵੀ ਉੱਥੇ ਸੀ, ਅਤੇ ਫਿਰ ਮੈਥੋਂ ਤਾਂ ਉੱਥੇ ਜਾਇਆ ਨਹੀਂ ਕੁਛ, ਮੇਰਾ ਸਰੀਰ ਢਿੱਲਾ ਸੀ ਉਦੋਂ।
ਉਹ ਤਾਂ ਮੈਂ ਵੈਸੇ ਟਵੀਟ ਕੀਤਾ ਸੀ, ਮੈਨੂੰ ਤਾਂ ਐਂ ਬੋਲਣਾ ਵੀ ਨਹੀਂ ਚਾਹੀਦਾ ਸੀ ਮਾਤਾ ਦੇ ਖਿਲਾਫ ਜਾਂ ਕਿਸੇ ਦੇ ਖਿਲਾਫ।
ਵੀ ਹੁਣ ਤਾਂ ਕਰਨਾ ਹੀ ਹੈ। ਅੱਜ ਦਾ ਤਾਂ ਇਹੀ ਸੀ ਕਿਸਾਨ ਅੱਤਵਾਦੀ, ਅਤੇ ਕਦੇ ਅੰਮ੍ਰਿਤਸਰ ਇੰਦਰਾ ਨੇ ਐਂ ਕਰਿਆ, ਅਤੇ ਕਦੇ ਹੁਣ ਕਿਸਾਨ ਵੇਚ ਉੱਥੇ ਪਹਾੜਾਂ ਜਾਂਦੇ ਜਿੱਥੇ ਉੱਠੀ ਸੀ, ਚਿੱਟਾ ਵੇਚਣ ਜਾਂਦੀਆਂ ਉਹਨਾਂ ਦੀਆਂ ਔਰਤਾਂ, ਉਹ ਤਾਂ ਹਜੇ ਨਹੀਂ ਕਸਰ ਛੱਡਦੀ, ਬੋਲੀ ਨਹੀਂ ਅਤੇ ਉੱਥੇ ਐਵੇਂ ਕਰਦੀ ਹੈ, ਬਹੁਤ ਔਖੀ ਹੈ। ਉਹ ਤਾਂ ਇਹੋ ਜਿਹੇ ਬੋਲ ਕਰਦੀ ਸਾਰੇ ਪੰਜਾਬ ਨੂੰ ਖਤਮ ਕਰਦੇ ਆ, ਠੰਡ ਨਹੀਂ ਵਰਤਾਉਂਦੀ, ਜ਼ਹਿਰ ਉਗਲਦੀ ਫਿਰਦੀ, ਤੁਹਾਨੂੰ ਕੀ ਪਤਾ ਹੈ? ਤੁਸੀਂ ਵੀ ਤਾਂ ਰੋਜ਼ ਸੁਣਦੇ ਹੋ ਭਾਈ, ਵੀਡੀਓ 'ਤੇ ਗੱਲਾਂ ਕਰਦੇ ਆ, ਜਾਂ ਅੱਤਵਾਦੀ ਹੈ, ਉਗਰਵਾਸੀ ਹੈ, ਅੱਗੇ ਕੰਗਣਾ ਨੇ ਐਂ ਕਰਿਆ, ਸੁੱਤੀਆਂ ਕਲਾ ਜਗਾਉਂਦੀ ਭਾਈ ਬੱਚਿਓ। ਉਹ ਨਿਊਕੀ ਨਾਲ ਨਹੀਂ ਬੋਲਦੇ ਵੀ ਵਸਦਾ ਰਹੇ ਸਾਡਾ ਪੰਜਾਬ ਜਾਂ ਦੇਸ਼, ਵਸਦੇ ਦੀ ਸੁੱਖ ਨਹੀਂ ਮਨਾਉਂਦੀ। ਆਪਾਂ ਤਾਂ ਕਹਿੰਦੇ ਆਪਾਂ ਦਿਨ ਤੋੜਦੇ ਹਾਂ ਸੁੱਖ ਸਾਡੇ, ਹੇ ਪਰਮਾਤਮਾ ਸੁੱਖ ਦਾ ਦਿਨ ਚੜਾਈ। ਇੱਥੇ ਹੁਣ ਖਾ ਕੇ ਸੁੱਤੇ ਹਾਂ, ਤੜਕੇ ਨੂੰ ਚੰਗਾ ਦਿਨ ਚੜਾਵੇ। ਆਪਾਂ ਤਾਂ ਸਭ ਦੀ ਵਸਦੇ, ਸਭ ਨੂੰ ਸੌਖੀ, ਹੇ ਪਰਮਾਤਮਾ ਕਿਸੇ ਦਾ ਬੁਰਾ ਨਾ ਕਰਾਈ।
ਨਹੀਂ, ਤੁਸੀਂ ਹੁਣ Kangana ਰਣੌਤ ਦੀ ਮਿਹਨਤ ਜਾਂ ਮੁਆਫੀ ਨੂੰ ਮੰਨੋਗੇ ਫਿਰ?
ਅਤੇ ਜੇ ਮੱਥੇ ਹੀ ਲੱਗੀ, ਜਦੋਂ ਮੱਥੇ 'ਚ ਮਾਫੀ ਮੰਗੀ ਸਾਡੇ ਘਰੇ ਆ ਜਾਂਦੀ। ਇੰਨਾ ਸਰਕਾਰ ਦਾ ਖਰਚਾ ਕਰਾਇਆ ਜਾਬ ਕਰਿਆ ਅਤੇ ਸਿੱਧੀ ਤੇ ਕੋਈ ਕਿਸਾਨ ਨਹੀਂ ਉਹਦੇ ਗਲ ਪੈਂਦੀ ਕੋਈ, ਮੈਂ ਉਹਨੂੰ ਢਾਹ ਦਿੰਦੀ ਜਾਂ ਮਾਰ ਦਿੰਦੀ, ਮੇਰੀ ਕੀ ਪਹੁੰਚ ਤੇ।
ਨਹੀਂ ਜੀ, ਤੁਹਾਡੇ ਘਰੇ ਵੀ ਆ ਜਾਂਦੀ, ਤੁਹਾਡੇ ਪੈਰੀਂ ਹੱਥ ਆ ਕੇ ਲਾ ਆਉਂਦੀ, ਫਿਰ ਤੁਸੀਂ ਮਾਫੀ ਮੰਗ ਲੈਂਦੇ?
ਅਤੇ ਫਿਰ ਫਿਰ ਤਾਂ ਮਾਫੀ ਮਾਫੀ ਤਾਂ ਜਦੋਂ ਸਮਾਂ ਆਊਗਾ ਤਾਂ ਵੇਖੀ ਜਾਊ, ਉਹ ਤਾਂ ਮਹਾਰਾਜ ਨੂੰ ਪਤਾ ਭਾਈ।
ਮਾਫੀ ਦੇ ਦਿੰਦੇ ਉਹਨੂੰ ਤੁਸੀਂ? ਯਾਨੀ ਕਿ ਤੁਹਾਨੂੰ ਐਂ ਲੱਗਣਾ ਸੀ ਵੀ ਹੋਰ ਵੀ ਵਾਕਈ ਜਿਹੜੇ ਇਹਨੇ ਗਲਤੀ ਕੀਤੀ ਤਾਂ ਪਹੁੰਚੀ ਹੈ।
ਨਹੀਂ ਤੁਸੀਂ ਤੂੰ ਮੈਂ ਆ ਗਏ ਤੇ ਕੋਈ ਤੁਹਾਡੇ ਗਲ ਪੈਂਦੇ, ਜੀ ਆਇਆਂ ਨੂੰ ਸਿਰ ਮੱਥੇ, ਜੀ ਆਇਆਂ ਨੂੰ, ਅਤੇ ਉਹਨੂੰ ਵੀ ਆਇਆ ਥੋੜ੍ਹਾ ਆਖਣ ਤੂੰ ਕਿਉਂ ਆਈ ਹੈ, ਐਂ ਨਹੀਂ ਆਖਣਾ ਸੀ ਉਹਨੂੰ ਵੀ, ਐਂ ਜੀ ਆਏ ਆਖਣਾ ਸੀ, ਚਾਹ ਪਾਣੀ ਪਿਆਉਂਦੇ, ਉਹਦੀ ਪੂਜਾ ਕਰਦੇ, ਧੀ ਬੇਟੀ ਮੰਨ ਲੈਂਦੇ ਵੀ ਨਿਆਣੀ ਸਿਆਣੀ ਹੈ, ਗਲਤੀ ਹੋ ਗਈ। ਉਹੋ ਜਿਹਾ ਜਦੋਂ ਕੋਈ ਭੁੱਲ ਸਾਡੇ ਦਾ ਅਸੀਂ ਤਾਂ ਰੂਹ ਦੇ ਵਾਕਫ ਨਹੀਂ, ਉਹ ਸਾਡੀ ਰੂਹ ਦੀ ਵਾਕਫ ਨਹੀਂ, ਉਹੀ ਛਾਲਾਂ ਮਾਰਦੀ ਫਿਰਦੀ ਹੈ ਭਾਈ। ਆਪਾਂ ਤਾਂ ਕੀ ਆਖ ਸਕਦੇ ਹਾਂ, ਪਰਮਾਤਮਾ ਨੂੰ ਪਤਾ ਹੈ। ਗੁਰੂ
ਨਹੀਂ, ਜਦੋਂ ਤੁਸੀਂ ਇਹ ਮਾਨਯੋਗ ਅਦਾਲਤ ਦੇ ਵਿੱਚ ਕੇਸ ਪਾਇਆ ਸੀਗਾ ਜਾਂ ਉਹਦੇ ਖਿਲਾਫ ਚੱਲੇ ਸੀ, ਉਦੋਂ ਤੁਹਾਡੇ ਤੇ ਕਿਸੇ ਨੇ ਦਬਾਅ ਪਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਸੀ ਉਦੋਂ ਉਸ ਵਕਤ?
ਨਾ ਵੀ ਸਾਡੇ ਦਾ ਕਿਹਨੇ ਪਾਉਣਾ ਸੀ,
ਕਿਸੇ ਨੇ ਆਏ ਹੈ?
ਭਗਵਾਨ ਉਹਦੇ ਵਕੀਲ ਕੋਲੇ ਆਉਂਦੇ ਸੀ ਵੀ ਸਾਥੋਂ ਵੀ ਤੂੰ ਝਗੜਾ ਨਾ ਕਰਨਾ ਝਗ ਤੇ ਰਘਵੀਰ ਵਕੀਲ ਸੀ ਕੈਨੇਡਾ 'ਚ ਬੰਦੇ, ਉਹਦੇ ਕੋਲ ਕਹਿੰਦੇ ਸੀ ਵੀ ਮੁਕੱਦਮਾ ਖਾਰਜ ਕਰਨਾ, ਉਹਦਾ ਮੈਂ ਨਾ ਝਗੜਾ ਅਗਲੇ ਵਕੀਲ ਹੋਰ ਕਰ ਲੈਣਗੇ।
ਕਿਸਾਨਾਂ ਦੇ ਹੁਣ ਜਦੋਂ ਆਹ ਇੱਥੇ ਪਹੁੰਚੇ ਉਹ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਇੱਥੇ ਬੁਲਾਇਆ, ਇੱਥੇ ਪੇਸ਼ ਹੋਏ ਆ ਕੇ ਉਹਨਾਂ ਨੇ ਜਿਹੜੇ ਆਪ ਤੁਹਾਨੂੰ ਦੱਸਿਆ ਸਾਰੀ ਗੱਲਬਾਤ ਵੀ ਕੀਤੀ ਹੈ। ਉਸ ਤੋਂ ਬਾਅਦ ਹੁਣ ਤੁਹਾਨੂੰ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਦੇ ਫੋਨ ਆਏ ਆ ਵੀ ਕੀ ਅਗਲਾ ਆਪਾਂ ਫੈਸਲਾ ਲੈਣਾ?
ਵੀ ਸਾਨੂੰ ਕੋਈ ਫੋਨ ਨਹੀਂ ਆਇਆ ਤੇ ਅਸੀਂ ਕੀ ਦੱਸ ਸਕਦੇ, ਕੋਈ ਫੋਨ ਨਹੀਂ ਆਇਆ।
ਬਾਕੀ ਜੇ ਕੋਈ ਗਾਂਹ ਕੋਈ ਰਾਜ਼ੀਨਾਮਾ ਜਾਂ ਕੋਈ ਕਰਨਾ ਹੋਇਆ ਫਿਰ ਵੀ ਤੁਸੀਂ ਕਿਸਾਨਾਂ ਦੇ ਨਾਲ ਆਗੂਆਂ ਦੇ ਨਾਲ ਗੱਲਬਾਤ ਕਰੋਗੇ, ਉਹਨਾਂ ਨਾਲ ਰਾਏ ਮਸ਼ਵਰਾ ਕਰੋਗੇ, ਵਿਚਾਰ ਵਟਾਂਦਰਾ ਕਰੋਗੇ?
ਇਕੱਲੇ ਕਿਵੇਂ ਕਰਾਂਗੇ ਵੀ ਰਾਏ ਮਸਲਾ ਰੱਖ ਲੈ, ਪੁੱਛਦਾ ਦੇ ਹੁੰਦੇ ਕੰਧ ਨੂੰ ਲਓ ਤੇ ਦੋ ਦੀ ਦਾਰੂ ਦੋ ਤਿੰਨ ਤੇ ਸਾਰਿਆਂ ਦੀ ਗਿਣਤੀ ਜੋ ਸਿਆ ਸਿਆਣੇ ਸੁਣੇ ਸਭ ਚੁਣ ਵੇਖਣੇ ਪੈਂਦੇ ਹੈ। ਕੋਈ ਜੇ ਕਿਸੇ ਚੰਗੀ ਲੱਗੂ ਤਾਂ ਮਨਜ਼ੂਰ ਕਰ ਲਊ, ਜੇ ਮਾੜੀ ਲੱਗੂ ਅਗਲਾ ਥੁੱਕ ਦੂਗਾ। ਪੁੱਛਣਾ ਤਾਂ ਸਭ ਨੂੰ ਪੈਂਦਾ ਭਾਈ, ਘਰੇ ਪਰਿਵਾਰ ਨਾਲ ਵੀ ਰਾਏ ਕਰਨੀ ਪੈਂਦੀ ਹੈ।
ਹੂੰ ਹੂੰ
ਜਿਵੇਂ ਗੁਰੂ ਨਾਨਕ ਦੇਵ ਦਾ ਹੁਕਮ ਹੋਊ ਉਵੇਂ ਹੋਊਗਾ, ਕੀ ਕਰਦੇ ਉਹਨਾਂ ਦੀ ਕਲਾ ਵਰਤਦੀ ਹੈ।
ਲਾਸਟ ਸਵਾਲ ਹੈ ਮਾਤਾ ਜੀ, ਬੀਬੀਆਂ ਨੂੰ ਕੋਈ ਤੁਹਾਡੇ ਵੱਲੋਂ ਕੋਈ ਸੁਨੇਹਾ, ਜੇ ਬੀਬੀਆਂ ਦੇ ਨਾਲ ਕਿਸੇ ਨਾਲ ਇਹ ਜਿਹੇ ਅਜਿਹੀਆਂ ਘਟਨਾਵਾਂ ਵਾਪਰਦੀਆਂ ਉਹਨਾਂ ਨੂੰ ਕੋਈ ਸੁਨੇਹਾ ਜਾਂ ਕੋਈ ਕਿਸਾਨਾਂ ਨੂੰ ਕੋਈ ਮੈਸੇਜ ਤੁਹਾਡੇ ਵੱਲੋਂ?
ਰਲ ਕੇ ਵੀ ਚੱਲਣਾ ਚਾਹੀਦਾ, ਏਕਤਾ ਤਾਂ ਬਹੁਤ ਹੁੰਦੀ ਹੈ। ਏਕਤਾ ਤਾਂ ਇਹੋ ਜਿਹੀ ਹੁੰਦੀ ਹੈ, ਲਾਸ ਆ ਸੰਗਲ ਕਿੱਡਾ ਕਾਮਯਾਬ ਹੁੰਦਾ ਹੈ। ਜਿਹੜੀ ਸੂਤ ਦੀ ਕੱਚੇ ਧਾਗੇ ਦੀ ਅੱਟੀ ਬਣਾ ਲੈਂਦੇ ਜਾਂ ਗਲੋਟਾ ਵਾਲਾ ਕੱਚਾ ਹੁੰਦਾ ਨਾ, ਅਤੇ ਜਦੋਂ ਉਹਨਾਂ ਨੂੰ ਐਂ ਅੱਟੀ ਬਣਾ ਲੈਂਦੇ ਜੁੜ ਜੇ ਤੇ ਏਕਤਾ ਟੁੱਟ ਨਹੀਂ ਸਕਦੀ, ਭਾਵੇਂ ਸੰਗਲ ਤੋਂ ਵੀ ਵੱਧ ਹੁੰਦੀ ਬਰਾਬਰ। ਜਦੋਂ ਭਾਵੇਂ ਮੈਂ ਆਖਦੀ ਹਾਂ ਨਾ ਵੀ ਇਹ ਜਿਹੜੀ ਏਕਤਾ ਹੁੰਦੀ ਬਹੁਤ ਵੱਡੀ ਚੀਜ਼ ਹੁੰਦੀ ਹੈ, ਏਕਤਾ ਰੱਖਣੀ ਚਾਹੀਦੀ। ਇਕੱਲਾ ਨਹੀਂ ਵੱਡਾ ਹੁੰਦਾ, ਹੱਥ ਰਲ ਕੇ ਧੋਈ ਦੇ ਭਾਈ ਅਤੇ ਰਲ ਕੇ ਚੱਲਣਾ ਚਾਹੀਦਾ।
ਸਾਰਾ ਪਰਿਵਾਰ ਖੁਸ਼ ਹੈ ਨਾ ਹੁਣ ਫਿਰ?
ਪਰਿਵਾਰ ਨੇ ਤਾਂ ਖੁਸ਼ੀ ਹੈ ਭਾਈ।
ਉਦੋਂ ਤਾਂ ਦੁੱਖ ਲੱਗਿਆ ਹੋਣਾ ਜਦੋਂ ਤੁਹਾਡੇ ਖਿਲਾਫ ਬੋਲੇ ਆ, ਪਰ ਹੁਣ ਖੁਸ਼ ਹੋ ਗਏ ਹੋਣੇ ਸਾਰੇ।
ਹੁਣ ਤਾਂ ਸਾਰੇ ਉਹ ਤਾਂ ਸ਼ਰਮ ਆਉਂਦੀ ਸੀ ਵੀ ਸਾਡੀ ਤੈਨੂੰ ਸ਼ਰਮ ਆਈ ਸੌ ਸੌ ਰੁਪਏ ਪਿੱਛੇ ਆਖਿਆ ਵੀ ਮੈਂ ਭਾਈ ਬੱਚੇ ਸੌ ਪਿੱਛੇ ਗਈ ਸਾਂ, ਮੈਂ ਤਾਂ ਗਈ ਸਾਂ ਵੀ ਜ਼ਮੀਨ ਜਾਇਦਾਦ ਖਾਤਰ ਜਾਂਦੀ ਸੀ, ਸਾਰੇ ਕਿਸਾਨਾਂ ਨੂੰ ਪਤਾ ਸੀ। ਦੋਹਤੀ ਛੋਟੀ ਪੜ੍ਹਦੀ, ਹੁਣ ਤਾਂ ਚਲੋ ਉਹ ਉੱਥੇ ਚਲੀ ਗਈ ਨਿਊਜ਼ੀਲੈਂਡ। ਅਤੇ ਸਾਨੂੰ ਸ਼ਰਮ ਆਉਂਦੀ ਸੀ, ਨਾਨੀ ਕਹਿੰਦੇ ਸੌ ਸੌ ਰੁਪਏ 'ਚ ਆਏ ਸੀ ਅਤੇ ਵੀ ਸਾਨੂੰ ਮੇਰੀ ਭੈਣ ਕੋਲ ਗਈ ਅਤੇ ਸ਼ਰਮ ਜੀ ਬੰਨ। ਮੇਰਾ ਇੱਕ ਭਰਾ ਸੀ, ਭੂਆ ਦਾ ਪੁੱਤ, ਕੈਨੇਡਾ ਰਹਿੰਦਾ ਸੀ। ਆਖੇ ਮੈਂ ਭੈਣ ਕੋਲ ਗੱਲ ਕਰੀ, ਤੂੰ ਖੜੇ ਭੈਣ ਸੀ ਮੇਰੀ, ਅਤੇ ਉਹਨਾਂ ਨੇ ਹੰਗੂਰਾ ਜਾਣਾ ਭਰਾ ਦਾਸ ਜੇ ਹੋ ਗਏ। ਮੈਂ ਆਖਿਆ ਇਹ ਕਿਹੜੀ ਗੱਲ ਹੈ? ਅਤੇ ਮੈਂ ਜਿਹੜੇ ਉੱਥੇ ਸਾ ਚਾਰ ਸਿਆਣੇ ਬੰਦੇ ਹੁੰਦੇ ਉੱਥੇ, ਮੈਂ ਆਖਦੀ ਇਹ ਤਾਂ ਮੇਰੇ ਮਾਮੇ ਦੀ ਧੀ ਹੈ। ਮੈਂ ਤਾਂ ਸ਼ੁਕਰ ਤੁਸੀਂ ਸ਼ਰਮ ਕਿਉਂ ਮੰਨਦੇ ਹੋ ਭਾਈ? ਹੌਲੀ ਹੌਲੀ ਦਿਲ ਜਿਹਾ ਬਣਾ ਗਏ ਅਤੇ ਵੀ ਫਿਰ ਹੁਣ ਤਾਂ ਸਾਰਾ ਪਰਿਵਾਰ ਛੱਡ ਕੇ ਸਾਰਾ ਮੁਲਕ, ਸਾਰਾ ਦੇਸ਼ ਇੰਡੀਆ ਹੀ ਖੁਸ਼ ਹੋ ਗਿਆ ਭਾਈ ਹੈ। ਹੁਣ ਤਾਂ ਪੰਜਾਬ ਦੀ ਮਾਤਾ ਸੀ, ਹੁਣ ਤਾਂ ਜਗਤ ਮਾਤਾ ਆਖਣ ਲੱਗ ਗਏ ਲੋਕ ਭਾਈ ਰੱਖ ਲਾ। ਪਰ ਮੇਰੇ 'ਚ ਇੰਨੀ ਪਹੁੰਚ ਨਹੀਂ ਵੀਰਾ, ਇਹ ਤਾਂ ਦੁਨੀਆਂਦਾਰੀ ਉਹੀ ਕਰਦੇ, ਗੁਰੂ ਨਾਨਕ ਦੇਵ ਨੂੰ ਪਤਾ ਵੀਰਾ, ਆਪਾਂ ਕੁਛ ਨਹੀਂ ਆਖ ਸਕਦੇ, ਜਿਵੇਂ ਉਹ ਕਰਨਗੇ ਉਹਨਾਂ ਦੀ ਰਜ਼ਾ।
ਬਹੁਤ ਬਹੁਤ ਧੰਨਵਾਦ ਮਾਤਾ ਜੀ, ਤੁਸੀਂ ਸਾਨੂੰ ਟਾਈਮ ਦਿੱਤਾ ਹੈ।
ਨਹੀਂ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਅਸੀਂ ਵੀ ਮਾਤਾ ਮਹਿੰਦਰ ਕੌਰ ਜੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ, ਗੱਲਬਾਤ ਜਿਹੜੀ ਸਾਰੀ ਸਾਹਮਣੇ ਰੱਖੀ ਹੈ। ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਜਿਹੜੇ ਸ਼ਬਦ ਉਸ ਵਕਤ Kangana ਰਣੌਤ ਨੇ ਬੋਲੇ ਸੀ, ਬਿਲਕੁਲ ਗਲਤ ਬੋਲੇ ਸੀ, ਕਿਉਂਕਿ ਬਿਲਕੁਲ ਅੱਜ ਉਹਨਾਂ ਦੇ ਅਸੀਂ ਘਰੇ ਬੈਠੇ ਹਾਂ। ਕਿਸਾਨ ਬੀਬੀ ਹੈ, ਆਪਾਂ ਕਹਿ ਸਕਦੇ ਹਾਂ ਜਿਹੜੇ ਅਸਲੀ ਕਿਸਾਨ ਹੁੰਦੇ ਆ, ਇਹ ਉਹ ਕਿਸਾਨਾਂ ਦਾ ਪਰਿਵਾਰ ਹੈ, ਸਹੀ ਕਿਸਾਨਾਂ ਦਾ ਪਰਿਵਾਰ ਹੈ, ਸਹੀ ਕਿਸਾਨਾਂ ਦਾ ਇਹ ਘਰ ਹੈ, ਅਸਲੀ ਕਿਸਾਨ ਹੈ। ਆਪਣੀ ਜਿਹੜੀ ਖੇਤੀਬਾੜੀ ਵਾਸਤੇ, ਆਪਣੀਆਂ ਜ਼ਮੀਨਾਂ ਜਾਇਦਾਦਾਂ ਵਾਸਤੇ ਜਿਹੜਾ ਉੱਥੇ ਇਹ ਸੰਘਰਸ਼ ਕਰਨ ਲਈ ਗਏ ਸੀਗੇ, ਤਾਂ ਸਾਲ ਉੱਥੇ ਰਹੇ ਆ, ਤਾਂ ਇਹਨਾਂ ਦੇ ਖਿਲਾਫ ਜਿਹੜੇ ਉਹਨਾਂ ਨੇ ਰਾਜਨੀਤੀ ਕੀਤੀ ਹੈ, ਸ਼ਬਦ ਬੋਲਿਆ, ਤਾਂ ਇਹਨਾਂ ਨੂੰ ਦੁੱਖ ਉਸ ਵਕਤ ਜ਼ਰੂਰ ਲੱਗਿਆ ਸੀਗਾ। ਤਾਂ ਉਸ ਵਕਤ ਜਿਹੜਾ ਹੁਣ ਜਿਵੇਂ ਇਹਨਾਂ ਨੇ ਦੱਸਿਆ ਕਿ ਕਿਸਾਨ ਆਗੂਆਂ ਦੀ ਸਹਿਮਤੀ ਦੇ ਨਾਲ ਅਸੀਂ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਜਿਹੜੀ ਇਹ ਪਟੀਸ਼ਨ ਪਾਈ ਸੀਗੀ, ਤਾਂ ਲਗਾਤਾਰ ਚਾਰ ਸਾਢੇ ਚਾਰ ਸਾਲ ਦੇ ਕਰੀਬ ਦਾ ਸਮਾਂ ਹੋ ਗਿਆ ਜਿਹੜਾ ਇਹਨਾਂ ਨੂੰ ਮਾਨਯੋਗ ਅਦਾਲਤਾਂ ਦੇ ਵੀ ਗੇੜੇ ਕੱਢਣੇ ਪੈ ਰਹੇ ਨੇ, ਬਠਿੰਡਾ ਦੇ ਵਿੱਚ, ਚੰਡੀਗੜ੍ਹ ਦੇ ਵਿੱਚ। ਤਾਂ ਹੁਣ ਮਾਨਯੋਗ ਅਦਾਲਤ ਨੇ ਇਹਨਾਂ ਦੇ ਹੱਕ ਦੇ ਵਿੱਚ ਜਿਹੜਾ ਫੈਸਲਾ ਲਿਆ ਹੈ, ਤਾਂ Kangana ਰਣੌਤ ਨੂੰ ਬਠਿੰਡੇ ਮਾਨਯੋਗ ਅਦਾਲਤ ਨੇ ਬੁਲਾ ਕੇ ਇੱਥੇ ਉਹਨਾਂ ਨੇ ਪੇਸ਼ੀ ਕੀਤੀ ਹੈ, ਪੇਸ਼ ਹੋਏ ਹੈ। ਤਾਂ ਉਸ ਤੋਂ ਬਾਅਦ ਹੀ ਜਿਹੜੇ ਅਗਲੇ ਸ਼ਬਦ ਸਾਹਮਣੇ ਆਏ ਹੈ, ਉਹਨਾਂ ਨੇ ਮਾਫੀ ਤੱਕ, ਮਿੰਨਤ ਤੱਕ ਦੀ ਗੱਲ ਵੀ ਕਹਿ ਦਿੱਤੀ ਹੈ। ਤਾਂ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮਿੰਨਤਾਂ ਤਰਲੇ ਆ ਜਾਂ ਉਹਨਾਂ ਦਾ ਰਾਜ਼ੀਨਾਮਾ ਜਿਹੜਾ ਹੋਣਾ ਹੈ, ਉਹ ਸਾਰਾ ਵਿਚਾਰ ਵਟਾਂਦਰਾ ਜਿਹੜਾ ਕਿਸਾਨਾਂ ਦੇ ਨਾਲ ਜਾਂ ਮਾਨਯੋਗ ਅਦਾਲਤ ਦੇ ਜੋ ਆਰਡਰ ਹੋਣਗੇ ਉਸੇ ਤਰੀਕੇ ਦੇ ਨਾਲ ਹੀ ਹੋਵੇਗਾ। Gurjeet Singh Ramana, D five channel Punjabi, ਪਿੰਡ ਬਹਾਦਰਗੜ੍ਹ ਜੰਡੀਆਂ, ਜ਼ਿਲ੍ਹਾ ਬਠਿੰਡਾ।